ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦਾ Analysis ਕਰਾਂਗੇ। ਜਿੱਤ ਭਾਵੇਂ ਆਮ ਆਦਮੀ ਪਾਰਟੀ ਦੀ ਹੋਈ ਹੈ, ਆਸ਼ੂ ਹਾਰ ਗਿਆ ਤੇ ਨਾਲ ਜੀਵਨ ਗੁਪਤਾ ਵੀ। ਸੁਖਬੀਰ ਸਿੰਘ ਬਾਦਲ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਗਈ, ਉਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸੁਖਬੀਰ ਬਾਦਲ ਮੁੜ ਸੁਰਜੀਤੀ ਲਈ ਬਹੁਤ ਜ਼ੋਰ ਲਾ ਰਿਹਾ ਸੀ, ਕੀ ਕਾਰਨ ਹੈ ਕਿ ਉੱਥੇ ਇੰਨੀਆਂ ਘੱਟ ਵੋਟਾਂ ਪਈਆਂ। ਔਰ ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਸੰਜੀਵ ਅਰੋੜਾ, ਉਹ ਜਿਵੇਂ ਮਰਜ਼ੀ ਜਿੱਤਿਆ, ਸ਼ਾਮ ਦਾਮ ਦੰਡ ਭੇਦ, ਜਿਵੇਂ ਜੀਵਨ ਗੁਪਤਾ ਕਹਿੰਦਾ ਜਿੱਤਿਆ ਨਹੀਂ ਲੁੱਟਿਆ ਇਹਨੇ, ਤਾਂ ਜੋ ਮਰਜ਼ੀ ਹੋਇਆ ਜਿੱਤ ਉਹਦੀ ਹੋ ਗਈ। ਔਰ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਲਈਆਂ ਨੇ ਤੇ ਉਦੋਂ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਘੱਟ ਪਈਆਂ ਨੇ ਭਰਤ ਭੂਸ਼ਣ ਆਸ਼ੂ ਨੂੰ। ਤੇ ਲੋਕ ਇਹ ਕਹਿੰਦੇ ਨੇ ਆਸ਼ੂ ਦੀ ਹਉਮੈ ਦੀ ਹਾਰ ਹੋਈ ਹੈ ਇਹ, ਕਿਉਂਕਿ ਜਿਸ ਤਰ੍ਹਾਂ ਦੀ ਧੜੇਬੰਦੀ ਹੋਣ ਦੇ ਬਾਵਜੂਦ ਆਸ਼ੂ ਨੇ ਪਰਵਾਹ ਨਹੀਂ ਕੀਤੀ ਰਾਜਾ ਵੜਿੰਗ ਜਾਂ ਸਿਮਰਜੀਤ ਬੈਂਸ ਜਾਂ ਹੋਰਾਂ ਦੀ। ਇਹ ਵੀ ਗੱਲ ਆਪਣੇ ਆਪ 'ਚ ਕਮਾਲ ਹੈ। ਤੇ ਜੀਵਨ ਗੁਪਤਾ ਜਿਹੜਾ ਕਹਿੰਦਾ ਮੈਨੂੰ ਚੌਦਾਂ ਦਿਨ ਹੀ ਮਿਲੇ, ਜੇ ਜ਼ਿਆਦਾ ਮਿਲ ਜਾਂਦੇ ਤਾਂ ਸ਼ਾਇਦ ਮੈਂ ਕੋਈ ਕਾਰਨਾਮਾ ਕਰ ਦਿੰਦਾ। ਤੇ ਜਿਹੜਾ ਪਰਉਪਕਾਰ ਸਿੰਘ ਘੁੰਮਣ ਹੈ, ਉਹਨੂੰ ਤਾਂ ਮਿਲੇ ਹੀ ਸਾਰੀਆਂ ਅੱਠ ਹਜ਼ਾਰ ਦੋ ਸੌ ਤਿੰਨ ਵੋਟਾਂ ਨੇ। ਇਹ ਸਾਰੀ ਗੱਲਬਾਤ ਇਹ ਚਰਚਾ ਦੇ ਨਾਲ ਨਾਲ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਾਰੇ ਜਿਹੜਾ ਜ਼ਿਮਨੀ ਚੋਣ ਦੇ ਅਰਥ ਕੀ ਨੇ, ਕੀ ਸੱਚਮੁੱਚ ਦੋ ਹਜ਼ਾਰ ਸਤਾਈ ਦੀ ਚੋਣ 'ਤੇ ਇਹਦਾ ਕੋਈ ਅਸਰ ਪਊਗਾ, ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ 'ਤੇ ਮੋਹਰ ਲਾਈ ਹੈ ਜਿਵੇਂ ਅਰਵਿੰਦ ਕੇਜਰੀਵਾਲ ਨੇ ਕਿਹਾ, ਕਿ ਜਿਹੜਾ ਮੁੱਦਾ ਬਣਿਆ ਜਿਸ ਕਰਕੇ ਅਰਵਿੰਦ ਕੇਜਰੀਵਾਲ ਨੇ ਵਿਡਰਾ ਕੀਤਾ ਆਪਣਾ ਨਾਮ ਰਾਜ ਸਭਾ ਦੇ ਮੈਂਬਰਸ਼ਿਪ ਚੋਂ। ਇਹ ਸਾਰੀਆਂ ਗੱਲਾਂ ਇਸ ਵੀਡੀਓ 'ਚ ਆਪਾਂ ਕਰਨੀਆਂ ਨੇ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਸਾਰੇ ਦੋਸਤਾਂ ਨੂੰ ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਇਹ ਤਾਂ ਸਵੇਰ ਤੋਂ ਲੈ ਕੇ ਟੀਵੀ 'ਤੇ ਵੀ ਤੇ ਤੁਸੀਂ ਬਹੁਤ ਸਾਰੀਆਂ ਸੋਸ਼ਲ ਮੀਡੀਆ 'ਤੇ ਜਿਹੜੀਆਂ ਵੀਡੀਓਜ਼ ਅਪਲੋਡ ਹੋਈਆਂ ਨੇ ਉਹਨਾਂ 'ਚ ਰਿਜ਼ਲਟ ਤਾਂ ਦੇਖ ਹੀ ਲਏ ਹੋਣੇ। ਮੈਂ ਕੋਈ ਜ਼ਿਆਦਾ ਰਿਜ਼ਲਟ ਦੀ ਗੱਲ ਨਹੀਂ ਕਰਨੀ, ਮੈਂ ਹਰ ਇੱਕ ਸਿਆਸੀ ਪਾਰਟੀ 'ਤੇ ਇਹਦਾ ਕੀ ਅਸਰ ਹੋ ਸਕਦਾ ਉਹਦਾ ਥੋੜ੍ਹਾ ਜਿਹਾ ਆਪਣੇ ਮੁਤਾਬਕ Analysis ਕਰਨਾ ਹੈ। ਤੇ ਇਹ ਸਾਰੀ ਵੀਡੀਓ ਜਿਹੜੀ ਹੈ ਉਸ ਦੇ ਅਖੀਰ 'ਚ ਜਾ ਕੇ ਕੇਜਰੀਵਾਲ ਨੇ ਆਪਣੇ ਆਪ ਨੂੰ ਕਿਉਂ ਕਿਹਾ ਕਿ ਮੈਂ ਰਾਜ ਸਭਾ 'ਚ ਨਹੀਂ ਜਾਂਦਾ, ਕੋਈ ਹੋਰ ਜਾਊਗਾ, ਪੋਲੀਟੀਕਲ ਅਫੇਅਰਸ ਕਮੇਟੀ ਫੈਸਲਾ ਕਰੂ, ਜਿਵੇਂ ਹੁਣ ਤੱਕ ਪੋਲੀਟੀਕਲ ਅਫੇਅਰਸ ਦੇ ਫੈਸਲੇ ਚੱਲਦੇ ਨੇ, ਲੇਕਿਨ ਸਿਆਸਤ ਹੈ, ਬਹੁਤ ਕੁਛ ਚੱਲਦਾ ਹੈ, ਉਹਦੀ ਗੱਲ ਕਰਾਂਗੇ। ਲੇਕਿਨ ਜੇ ਕਹੀਏ ਕਿ ਸੰਜੀਵ ਅਰੋੜਾ ਜਿੱਤ ਗਿਆ, ਜਿਹੜਾ ਰਾਜ ਸਭਾ ਦਾ ਮੈਂਬਰ ਹੈ, ਯਾਨੀ ਆਮ ਆਦਮੀ ਪਾਰਟੀ ਦਾ ਇੱਕ ਅਮੀਰ ਬੰਦਾ, ਆਮ ਆਦਮੀ ਪਾਰਟੀ ਦਾ ਖਾਸ ਬੰਦਾ ਜਿੱਤ ਗਿਆ, ਕਿਵੇਂ ਜਿੱਤਿਆ? ਹਰ ਹੀਲਾ ਵਰਤਿਆ ਆਮ ਆਦਮੀ ਪਾਰਟੀ ਨੇ, ਸਰਕਾਰੀ ਤੰਤਰ ਬਿਲਕੁਲ ਵਰਤਿਆ। ਔਰ ਮੈਂ ਨਹੀਂ ਕਹਿੰਦਾ ਆਸ਼ੂ ਜਿਵੇਂ ਉਸ ਦਿਨ ਪੁਲਿਸ ਨਾਲ ਝਗੜਦਾ ਕਹਿ ਰਿਹਾ ਸੀ ਕਿ ਸਾਰਾ ਪੁਲਿਸ ਤੰਤਰ ਆਮ ਆਦਮੀ ਪਾਰਟੀ ਦੇ ਵਰਕਰ ਵਜੋਂ ਕੰਮ ਕਰ ਰਿਹਾ, ਲੇਕਿਨ ਇਹ 'ਚ ਕੋਈ ਦੋ ਰਾਵਾ ਨਹੀਂ। ਜਦੋਂ ਸਰਕਾਰ ਲੜਦੀ ਹੈ ਤਾਂ ਉਹਦਾ ਸਰਕਾਰ ਦੇ ਬੰਦੇ ਜਿਹੜੇ ਨੇ ਉਹ ਪਾਰਟੀ ਵਜੋਂ ਹੀ ਕੰਮ ਕਰਦੇ ਨਜ਼ਰ ਆਉਂਦੇ ਨੇ, ਇੱਥੇ ਵੀ ਆਏ। ਦੂਜੀ ਗੱਲ ਮੈਂ ਸ਼ੁਰੂ 'ਚ ਹੀ ਕਹਿ ਰਿਹਾ, ਜਿਵੇਂ ਤੁਸੀਂ ਟਾਈਟਲ 'ਚ ਦੇਖਿਆ, ਸ਼ਾਮ ਦਾਮ ਦੰਡ ਭੇਦ ਸਾਰੇ ਤਰੀਕੇ ਵਰਤੇ ਗਏ ਕਿ ਪਹਿਲਾਂ ਸ਼ੁਰੂ ਤੋਂ ਚਾਰ ਮਹੀਨੇ ਪਹਿਲਾਂ ਪਹਿਲਾਂ ਨਹੀਂ ਪਤਾ ਸੀ ਵੀ ਇੱਥੇ ਟਰਾਂਸਫਾਰਮਰ ਦੀ ਲੋੜ ਹੈ। ਇੱਥੇ ਕਹਿੰਦੇ ਜੀ ਦੋ ਸੌ ਛਿਆਸੀ ਟਰਾਂਸਫਾਰਮਰ ਲਗਾਏ, ਲੋਕਾਂ ਨੂੰ ਇਸ ਕਿਸਮ ਦਾ ਲਾਲਚ ਧਮਕੀ ਦਿੱਤੀ ਕੇਜਰੀਵਾਲ ਨੇ ਕਿ ਜੇ ਤੁਸੀਂ ਇਹਨੂੰ ਵੋਟ ਨਾ ਪਾਈ ਫਿਰ ਕੰਮ ਨਹੀਂ ਹੋਣੇ ਤੁਹਾਡੇ। ਸਾਰੀਆਂ ਗੱਲਾਂ ਜਿਹੜੇ ਹਰ ਹੀਲਾ ਵਰਤਿਆ ਅਤੇ ਉਹ ਹੀਲੇ ਦੇ ਵਿੱਚ ਪੈਸਾ ਵੀ ਵਰਤਿਆ, ਚਾਹੇ ਉਹ ਸਾੜੀ ਦੇ ਰੂਪ 'ਚ ਹੈ, ਜਿਹੜੇ ਖਾਣ ਪੀਣ ਦੇ ਸਮਾਨ ਦੇਣ ਦੇ ਰੂਪ 'ਚ ਹੈ, ਜਮੈਟਰੀ ਬਾਕਸ ਵੰਡਣ ਦਾ ਪੈਸਾ, ਜੋ ਸ਼ਰਾਬ, ਜੋ ਕੁਛ ਚੱਲਦਾ, ਅਮੀਰ ਆਦਮੀਆਂ ਨੂੰ ਕੀ ਫਰਕ ਪੈਂਦਾ, ਅਤੇ ਉਹਨੇ ਆਖਰ ਮੰਤਰੀ ਬਣਨਾ। ਅਤੇ ਇਸ ਕਰਕੇ ਇਹ ਜਿਹੜਾ ਹੈ ਉਹ ਜਿੱਤ ਹੋ ਗਈ, ਜਾਣੀ ਸੰਜੀਵ ਅਰੋੜਾ ਦੀ ਜਿੱਤ ਹੋ ਗਈ। ਉਹਦੇ ਬਦਲੇ 'ਚ ਕਿਹਨੇ ਬਣਨਾ ਉਹ ਮੈਂ ਤੁਹਾਨੂੰ ਦੱਸਿਆ ਕਿ ਪਿੱਛੇ ਜਾ ਕੇ ਆਪਾਂ ਗੱਲ ਕਰਦੇ ਹਾਂ। ਨੰਬਰ ਦੋ 'ਤੇ ਫਿਰ ਆਉਂਦੇ ਹੈ ਭਾਰਤ ਭੂਸ਼ਣ ਆਸ਼ੂ ਜਿੱਤ ਸਕਦਾ ਸੀ, ਔਰ ਭਾਰਤ ਭੂਸ਼ਣ ਆਸ਼ੂ ਨੇ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਲਈਆਂ ਨੇ, ਵੋਟਾਂ ਤਾਂ ਘੱਟ ਨਹੀਂ, ਔਰ ਨੈਕ ਟੂ ਨੈਕ ਰਿਹਾ ਕਾਫੀ ਚਿਰ ਤਾਂ ਉਹ ਜਦੋਂ ਸਵੇਰ ਤੋਂ ਚੱਲ ਰਿਹਾ ਸੀ। ਲੇਕਿਨ ਭਾਰਤ ਭੂਸ਼ਣ ਆਸ਼ੂ ਦੀ ਹਾਰ ਦੇ ਵਿੱਚ ਇਹਨਾਂ ਦੀ ਕਾਂਗਰਸ ਦੀ ਧੜੇਬੰਦੀ ਅਤੇ ਆਸ਼ੂ ਦੀ ਆਪਣੀ ਹਉਮੈ, ਈਗੋ, ਧੜੇਬੰਦੀ ਦੇ ਨਾਲ ਈਗੋ ਇਸ ਕਰਕੇ ਕਿ ਇਹ ਚਾਹੁੰਦਾ ਸੀ ਕਿ ਮੈਂ ਜਿੱਤਦਾ ਇਕੱਲੇ ਜਿੱਤ ਕੇ ਦਿਖਾਈਏ ਚੰਨੀ ਨੂੰ, ਜਿਹੜੀ ਇੱਕ ਜਿਹੜਾ ਚੰਨੀ ਗਰੁੱਪ ਕਹਿ ਲਓ, ਉਹ ਗਰੁੱਪ ਸੀ ਇਹਦੇ 'ਚੋਂ ਕਿਸ਼ੋਰੀ ਲਾਲ ਵੀ ਹੈ ਜਿਹੜਾ ਸੋਨੀਆ ਗਾਂਧੀ ਤੇ ਨੇ ਜਿਹਨੂੰ ਐਮ ਪੀ ਬਣਾਇਆ, ਉਹ ਵੀ ਇਹਨਾਂ ਦੇ ਵਿੱਚ ਹੀ ਹੈ ਸਮਝੋ, ਅਤੇ ਨਾਲ ਫਿਰ ਰਾਣਾ ਗੁਰਜੀਤ ਅਤੇ ਸਾਰੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੀ ਨੇ। ਆਸ਼ੂ ਦੀ ਪੋਜੀਸ਼ਨ ਕਾਫੀ ਠੀਕ ਸੀ। ਜੇ ਉਹ ਜਦੋਂ ਕੜਵਲ ਆਇਆ ਨਾ, ਇਹਨਾਂ ਨੇ ਜੁਆਇਨ ਕਰਾਇਆ, ਉਸ ਵੇਲੇ ਜਿਹੜਾ ਬੈਂਸ ਹੈ, ਬੈਂਸ ਬ੍ਰਦਰਸ, ਉਹਨਾਂ ਦੀ ਕਾਫੀ ਹੈ, ਉਹ ਮੈਨੂੰ ਲੱਗਦਾ ਕਿ ਉਹਨਾਂ ਨੇ ਕਾਫੀ ਡੈਮੇਜ ਕੀਤਾ ਹੈ ਸਾਰੀ। ਜੇ ਕਿਤੇ ਉਹ ਉਸ ਨੂੰ ਇਹ ਡੈਮੇਜ ਕੰਟਰੋਲ ਕਰ ਲੈਂਦੇ, ਉੱਥੇ ਈਗੋ ਨਾ ਹੁੰਦੀ, ਉੱਥੇ ਹਉਮੈ ਨਾ ਹੁੰਦੀ, ਸ਼ਾਇਦ ਰਿਜ਼ਲਟ ਹੋਰ ਹੋ ਸਕਦਾ ਸੀ। ਪਰ ਇਹਨਾਂ ਨੂੰ ਆਸ ਨਹੀਂ ਸੀ, ਇਹਨਾਂ ਨੂੰ ਇਹ ਇਉਂ ਲੱਗਦਾ ਸੀ। ਕਈ ਵਾਰੀ ਬੰਦਾ ਨਾ ਜਿਹੜਾ ਹਉਮੈ ਹੰਕਾਰ ਦੇ ਵਿੱਚ ਉਹਦੇ ਅੱਖਾਂ 'ਤੇ ਕਾਲੀ ਪੱਟੀ ਜਿਹੜੀ ਬੰਨ੍ਹੀ ਜਾਂਦੀ ਆ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਦੇਖੋ ਰਾਜਾ ਵੜਿੰਗ ਨੂੰ ਪੁੱਛਿਆ ਨੇ, ਰਾਜਾ ਵੜਿੰਗ ਨੂੰ ਜਦੋਂ ਹਾਰ ਤੋਂ ਬਾਅਦ ਪੁੱਛਿਆ, ਉਹ ਕਹਿੰਦਾ ਭਾਈ ਸਾਨੂੰ ਜਿੱਥੇ ਬੁਲਾਇਆ ਅਸੀਂ ਚਲੇ ਗਏ, ਯਾਨੀ ਇਹਦਾ ਮਤਲਬ ਉਹਨੂੰ ਬੁਲਾਇਆ ਨਹੀਂ ਗਿਆ। ਉਹਨੇ ਆਪ ਹੀ ਕਹਿ ਤਾ ਸਾਨੂੰ ਪੇਪਰ ਭਰਨ ਲਈ ਬੁਲਾਇਆ ਸੀ, ਪੇਪਰ ਭਰਾਉਣ ਚਲੇ ਗਏ, ਸਾਨੂੰ ਪ੍ਰੈਸ ਕਾਨਫਰੰਸ ਲਈ ਵਾਸਤੇ ਚਲੇ ਗਏ, ਨਹੀਂ ਬੁਲਾਇਆ ਅਸੀਂ ਕੀ ਕਰਦੇ। ਇਹ ਗੱਲ ਵੈਸੇ ਠੀਕ ਹੈ, ਨਾ ਰਾਜਾ ਵੜਿੰਗ, ਨਾ ਸੁਖਜਿੰਦਰ ਰੰਧਾਵਾ, ਨਾ ਪ੍ਰਤਾਪ ਸਿੰਘ ਬਾਜਵਾ, ਯਾਨੀ ਪਾਰਟੀ ਪ੍ਰਧਾਨ ਜਾਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੋਂ ਬਿਨਾਂ ਇਹ ਲੜਾਈ ਉਹ ਜਿੱਤਣੀ ਚਾਹੁੰਦਾ ਸੀ, ਨਹੀਂ ਭਾਰਤ ਭੂਸ਼ਣ ਨਾਲ ਜਿੱਤਿਆ। ਤੋ ਇਹਦੇ ਚੋਂ ਸਾਰੀ ਗੱਲਬਾਤ ਇਹ ਨਜ਼ਰ ਆਉਂਦੀ ਹੈ ਕਿ ਧੜੇਬੰਦੀ ਕਾਂਗਰਸ ਦੀ, ਜਿਵੇਂ ਹਰਿਆਣਾ 'ਚ ਲਿਆ ਪਿਛਲੀ ਵਾਰ, ਜਿਵੇਂ ਕੁਮਾਰੀ ਸ਼ੈਲਜਾ ਤੇ ਹੁੱਡਾ ਜਾਂ ਕਿਸੇ ਟਾਈਮ ਨਵਜੋਤ ਸਿੰਘ ਸਿੱਧੂ ਤੇ ਸਾਰੇ ਲੜਦੇ ਸੀ, ਉਸੇ ਕਿਸਮ ਦੀ ਲੜਾਈ ਜੇ ਜਿਮਨੀ ਚੋਣ 'ਚ ਦੇਖ ਲਿਆ ਤੁਸੀਂ, ਦੇਖ ਲਓ ਜਦੋਂ ਇੱਕ ਸੌ ਸਤਾਰਾਂ ਹਲਕਿਆਂ 'ਚ ਜਾਣਾ ਤਾਂ ਉਦੋਂ ਕੀ ਹਾਲ ਹੋਏਗਾ। ਇਹ ਕਾਂਗਰਸ ਲਈ ਇੱਕ ਜਿਹੜੀ ਸੰਕੇਤ ਹੀ ਆ ਭਾਈ, ਦੇਖ ਲਓ ਤੁਸੀਂ, ਕਰ ਲਓ ਆਪਦੀ ਇੰਟਰੋਸਪੈਕਸ਼ਨ, ਕੀ ਕਰ ਸਕਦੇ ਹੋ ਤੁਸੀਂ। ਤੀਜੀ ਜਿਹੜੀ ਗੱਲ ਹੈ ਜੀਵਨ ਗੁਪਤਾ। ਜੀਵਨ ਗੁਪਤਾ ਜਿਵੇਂ ਕਹਿੰਦਾ ਕਿ ਇਹਨਾਂ ਨੇ ਹਰ ਤਰੀਕਾ ਵਰਤਿਆ, ਮੈਂ ਕਹਿੰਦਾ ਚੌਦਾਂ ਦਿਨ ਮੈਨੂੰ ਮਿਲੇ ਸੀ, ਫਿਰ ਵੀ ਮੈਨੂੰ ਚੰਗੀਆਂ ਵੋਟਾਂ ਮਿਲੀਆਂ, ਔਰ ਇਹ ਸੰਜੀਵ ਅਰੋੜਾ ਨੇ ਤਾਂ ਪੈਸਾ ਬਹੁਤ ਖਰਚਿਆ, ਲੇਕਿਨ ਦੂਜੇ ਪਾਸੇ ਜੀਵਨ ਗੁਪਤਾ ਜਾਂ ਭਾਰਤੀ ਜਨਤਾ ਪਾਰਟੀ ਨੂੰ ਇਉਂ ਜਿਹੜੀ ਇਹ ਵੋਟ ਜਿੰਨੀ ਕੁ ਮਿਲੀ ਹੈ, ਇਹ ਇਸ ਗੱਲੋਂ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਨਿਰਾਸ਼ਾ ਹੋਣੀ ਚਾਹੀਦੀ ਹੈ ਕਿ ਇਸੇ ਹਲਕੇ ਦੇ ਵਿੱਚੋਂ ਜਿਹੜਾ ਰਵਨੀਤ ਬਿੱਟੂ ਚਾਲੀ ਹਜ਼ਾਰ ਤੋਂ ਵੱਧ ਲੈ ਗਿਆ ਸੀ ਲੋਕ ਸਭਾ 'ਚ, ਭਾਵੇਂ ਹਾਰ ਗਿਆ ਸੀ ਪਰ ਇਹ ਹਲਕੇ ਤੋਂ ਜਿੱਤਿਆ ਸੀ। ਅਤੇ ਕੀ ਕਾਰਨ ਕੀ ਹੈ? ਉਦੋਂ ਲੱਗਦਾ ਸੀ ਕਿ ਰਵਨੀਤ ਬਿੱਟੂ ਦੀ ਮਦਦ ਆਸ਼ੂ ਨੇ ਕੀਤੀ ਸੀ, ਦੋਸਤੀ ਨਿਭਾਈ ਸੀ, ਇਹ ਗੱਲ ਤਾਂ ਪੱਕੀ ਨਜ਼ਰ ਆਉਂਦੀ ਹੈ, ਕਿਉਂਕਿ ਰਾਜਾ ਵੜਿੰਗ ਇਸੇ ਕਰਕੇ ਤੜਿੰਗ ਹੈ ਇਹ, ਇਸ ਨਹੀਂ ਤਾਂ ਇਹਨਾਂ ਦੀ ਵੋਟ ਇੰਨੀ ਕੁ ਲੱਗਦੀ ਹੈ ਇਸ ਮਾਮਲੇ 'ਚ। ਸੋ ਇਹ ਜਿਹੜਾ ਜੀਵਨ ਗੁਪਤਾ ਦਾ ਇਹ ਕਹਿਣਾ ਕਿ ਮੈਂ ਹੁਣ ਸਤਾਈ ਦੀ ਤਿਆਰੀ ਸ਼ੁਰੂ ਕਰਦਾ, ਉਹਨੂੰ ਇਹ ਲੱਗਦਾ ਕਿ ਸਤਾਈ 'ਚ ਮੈਨੂੰ ਟਿਕਟ ਮਿਲੂਗੀ, ਲੇਕਿਨ ਭਾਰਤੀ ਜਨਤਾ ਪਾਰਟੀ ਨੂੰ ਇਹ ਸੋਚਣਾ ਪਏਗਾ ਕਿ ਸ਼ਹਿਰੀ ਇਲਾਕਾ, ਹਿੰਦੂ ਡੋਮੀਨੇਟਡ ਇਲਾਕਾ, ਉਹਦੇ ਵਿੱਚ ਚਲੋ ਪਿੰਡਾਂ ਦਾ ਹੁੰਦਾ ਤਾਂ ਅਸੀਂ ਕਹਿ ਸਕਦੇ ਸੀ ਕਿ ਅਲਾਇੰਸ ਤੋਂ ਬਿਨਾਂ, ਜੇ ਅਲਾਇੰਸ ਨਾਲ ਵੀ ਜਾਂਦੇ ਤਾਂ ਵੀ ਇਹ ਨੰਬਰ ਦੋ 'ਤੇ ਹੀ ਆਉਂਦੇ। ਜੇ ਮੰਨ ਲਓ ਜਿਹੜੀਆਂ ਘੁੰਮਣ ਨੂੰ ਵੋਟਾਂ ਪਈਆਂ ਨੇ ਉਹ ਜੋੜ ਦਈਏ ਅੱਠ ਹਜ਼ਾਰ ਦੋ ਸੌ ਤਿੰਨ, ਤਾਂ ਵੀ ਇਹ ਜਿੱਤਦੇ ਥੋੜ੍ਹੀ ਸੀ। ਸੋ ਇਹ ਵੀ ਇਹਨਾਂ ਲਈ ਸੋਚਣ ਦੀ ਘੜੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਪੋਜੀਸ਼ਨ ਕਿੱਥੇ ਹੈ। ਲੇਕਿਨ ਦਿਨ ਬੜੇ ਘੱਟ ਮਿਲੇ, ਇਹ ਗੱਲ ਜ਼ਰੂਰ ਹੈ ਕਿ ਇਸ ਦੇ ਬਾਵਜੂਦ ਇਸ ਨੇ ਆਪਣੀ ਚੋਣ ਭਖਾਈ। ਉਹਦਾ ਇਹ ਕਹਿਣਾ ਵੀ ਕਿ ਮੈਂ ਤਾਂ ਸਾਰੇ ਹਲਕੇ 'ਚ ਘੁੰਮ ਵੀ ਨਹੀਂ ਸਕਿਆ, ਇਹ ਗੱਲ ਆਪਣੀ ਬਿਲਕੁਲ ਠੀਕ ਹੈ। ਭਾਰਤੀ ਜਨਤਾ ਪਾਰਟੀ ਨੇ ਪਤਾ ਨਹੀਂ ਕਿਉਂ ਲੇਟ ਇਹ ਡਿਕਲੇਅਰ ਕੀਤਾ, ਇਹਦਾ ਨਾਮ ਪਹਿਲਾਂ ਕਰ ਲੈਣਾ ਚਾਹੀਦਾ ਸੀ। ਹੁਣ ਆ ਜਾਓ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਮੈਂ ਕਰਨੀ ਚਾਹੁੰਦਾ ਸੀ ਉਹ ਹੈ ਸੁਖਬੀਰ ਸਿੰਘ ਬਾਦਲ ਦੀ। ਬਹੁਤ ਜ਼ੋਰ ਲਾਇਆ ਸੁਖਬੀਰ ਸਿੰਘ ਬਾਦਲ ਨੇ, ਇੰਨਾ ਜ਼ੋਰ ਲਾਇਆ, ਲੱਗਦਾ ਸੀ ਕਿ ਦਸ ਹਜ਼ਾਰ ਤੋਂ ਉੱਤੇ। ਮੈਂ ਤਾਂ ਇਹ ਕਹਿੰਦਾ ਸੀ ਜੇ ਕਿਤੇ ਸੁਖਬੀਰ ਸਿੰਘ ਬਾਦਲ ਦਾ ਕੈਂਡੀਡੇਟ ਜ਼ਮਾਨਤ ਵੀ ਬਚਾ ਜਾਂਦਾ ਤਾਂ ਸਮਝੋ ਕਿ ਉਹ ਜਿੱਤ ਹੀ ਮੰਨੀ ਜਾਂਦੀ ਔਰ ਪਾਰਟੀ ਲਈ ਮੁੜ ਸੁਰਜੀਤੀ ਦਾ ਰਾਹ ਪੱਧਰਾ ਹੋ ਜਾਂਦਾ। ਪਰ ਇਉਂ ਲੱਗਦਾ ਕਿ ਲੋਕਾਂ ਨੇ, ਸੰਗਤ ਨੇ, ਸਿੱਖਾਂ ਨੇ ਅਜੇ ਮਾਫ ਨਹੀਂ ਕੀਤਾ, ਜਾਂ ਇਉਂ ਕਹਿ ਲਓ ਕਿ ਪੰਜ ਮੈਂਬਰੀ ਕਮੇਟੀ ਨੇ, ਮਨਪ੍ਰੀਤ ਇਆਲੀ ਨੇ ਆਪਣਾ ਰੰਗ ਦਿਖਾਤਾ ਕਿ ਸਾਡੇ ਬਿਨਾਂ ਭਾਈ ਤੂੰ ਹੈ ਕੁਛ ਨਹੀਂ, ਜਿਵੇਂ ਮਰਜ਼ੀ ਹੈ। ਵੈਸੇ ਤਾਂ ਚੰਗਾ ਹੁੰਦਾ, ਜਿਵੇਂ ਸੁਣਿਆ ਸੀ ਕਿ ਉਹ ਕੁੱਕੀ ਗਿੱਲ ਨੂੰ ਖੜ੍ਹਾ ਕਰਨ ਨੂੰ ਤਿਆਰ ਨੇ, ਜੇ ਕਿਤੇ ਇਹਨਾਂ ਦੀ ਪਹਿਲਾਂ ਮਾੜਾ ਮੋਟਾ ਬਣਾਇਆ ਹੁੰਦਾ ਜੁਗਾੜ ਤਾਂ ਸ਼ਾਇਦ ਖੜ੍ਹਾ ਵੀ ਕਰ ਦਿੰਦੇ ਤੇ ਫੈਸਲੇ ਇੱਥੇ ਹੀ ਹੋ ਜਾਂਦੇ। ਪਰ ਜੋ ਵੀ ਹੋਇਆ, ਸੁਖਬੀਰ ਸਿੰਘ ਬਾਦਲ ਲਈ ਇਹ ਕਾਫੀ ਵੱਡਾ ਝਟਕਾ ਹੈ ਕਿ ਉਸ ਦੇ ਇੰਨੇ ਜ਼ੋਰ ਲਾਉਣ ਦੇ ਬਾਵਜੂਦ, ਰੋਡ ਸ਼ੋਅ ਕਰਨ ਦੇ ਬਾਵਜੂਦ, ਇੱਥੇ ਕੰਸਟੀਚੁਐਂਸੀ 'ਚ ਲਗਾਤਾਰ ਵਿਚਰਨ ਦੇ ਬਾਵਜੂਦ ਵੋਟਾਂ ਸਾਰੀਆਂ ਅੱਠ ਹਜ਼ਾਰ ਪਈਆਂ ਨੇ। ਅਤੇ ਜਿਹੜੇ ਕਹਿੰਦੇ ਨੇ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਉਣੀ ਹੈ, ਆਹੀ ਤਾਂ ਅਸਲ ਰੌਲਾ ਹੈ ਕਿ ਇਹ ਸਰਕਾਰ ਹੀ ਬਣਾਉਣੀ ਹੈ, ਜਿਹੜੀ ਪਾਵਰ ਕੁਰਸੀ ਦੇ ਪਿੱਛੇ ਹੈ ਅਕਾਲੀ ਦਲ ਜਿਹੜਾ ਹੈ। ਇਹਨੂੰ ਇਹ ਨਹੀਂ ਪਤਾ ਕਿ ਉੱਨੀ ਸੌ ਵੀਹ 'ਚ ਕੁਰਸੀ ਲਈ ਨਹੀਂ ਬਣਿਆ ਸੀ ਅਕਾਲੀ ਦਲ, ਸਿਧਾਂਤਾਂ ਲਈ ਬਣਿਆ ਸੀ ਅਤੇ ਉਹ ਸਿਧਾਂਤਾਂ ਨੂੰ ਤਾਂ ਅਸੀਂ ਤਿਲਾਂਜਲੀ ਦੇਤੀ। ਗੁਰਦੁਆਰਾ ਸੁਧਾਰ ਲਹਿਰ 'ਚੋਂ ਨਿਕਲਿਆ ਸੀ, ਗੁਰਦੁਆਰਾ ਦੇ ਸੁਧਾਰ ਦੀ ਤਾਂ ਗੱਲ ਹੀ ਨਹੀਂ ਹੈ। ਨਾ ਹੀ ਅਨੰਦਪੁਰ ਸਾਹਿਬ ਮਤਾ ਮੁੜ ਕੇ ਯਾਦ ਕੀਤਾ, ਰਾਜਾਂ ਦੀ ਖੁਦਮੁਖਤਿਆਰੀ ਦਾ ਭੋਗ ਪਾਤਾ, ਅਤੇ ਨਾ ਹੀ ਐਸ ਵਾਈ ਐਲ, ਪਾਣੀਆਂ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਕੋਈ ਮਸਲਾ ਤਾਂ ਹੋਵੇ, ਬਲਕਿ ਉਲਟ ਲੋਕਾਂ ਦੇ ਮਨਾਂ 'ਚ ਯਾਦ ਕਰਾਤਾ। ਹੁਣ ਤਾਂ ਵਿਰੋਧੀ ਧਿਰਾਂ ਨੇ ਵੀ ਇਹ ਉਹੀ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਪੰਦਰਾਂ ਸਾਲ ਰਾਜ ਕੀ ਦਿੱਤਾ, ਅਤੇ ਇਹੀ ਪ੍ਰਕਾਸ਼ ਸਿੰਘ ਬਾਦਲ ਹੈ ਜਿਹਨੇ ਤੇਰ੍ਹਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਿਰੰਕਾਰੀਆਂ ਨੂੰ ਮੌਕਾ ਦਿੱਤਾ ਸੀ ਸਮਾਗਮ ਕਰਨ ਦਾ, ਅਤੇ ਉੱਥੋਂ ਹੀ ਫਿਰ ਜਿਹੜਾ ਸ਼ੁਰੂ ਹੋਇਆ ਸੀ ਪੰਜਾਬ ਦਾ ਵਿਨਾਸ਼ ਦਾ ਰਾਹ, ਕਾਲੇ ਦਿਨ ਉੱਥੋਂ ਹੀ ਸ਼ੁਰੂ ਹੋਏ ਸੀ। ਉੱਥੇ ਹੀ ਸੰਤ ਭਿੰਡਰਾਂ ਵਾਲਾ ਉੱਭਰਿਆ, ਉੱਥੇ ਹੀ ਫਿਰ ਚੁਰਾਸੀ ਦਾ ਦੁਖਾਂਤ ਵਾਪਰਿਆ ਜਿਹੜਾ ਅਕਾਲ ਤਖਤ 'ਤੇ ਕਾਂਗਰਸ ਨੇ, ਇੰਦਰਾ ਗਾਂਧੀ ਨੇ ਅਟੈਕ ਕੀਤਾ। ਉਸ ਤੋਂ ਬਾਅਦ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜੋ ਕੁਛ ਹੋਇਆ, ਨਸਲਕੁਸ਼ੀ ਹੋਈ, ਉਹਦਾ ਬੀਜ ਉੱਨੀ ਸੌ ਅਠੱਤਰ 'ਚ ਬੀਜਿਆ ਗਿਆ ਸੀ। ਲੇਕਿਨ ਇਹਨਾਂ ਦਸ ਬਾਰਾਂ ਸਾਲਾਂ, ਪੰਦਰਾਂ ਸਾਲਾਂ 'ਚ, ਡੇਢ ਦਹਾਕੇ 'ਚ ਜਿਨ੍ਹਾਂ ਨੇ ਸਿੱਖਾਂ ਨੂੰ ਜਾਇਜ਼ ਨਜਾਇਜ਼ ਮਾਰਿਆ, ਮੁਕਾਬਲੇ ਦਿਖਾਏ, ਉਹੀ ਬੰਦਿਆਂ ਨੂੰ ਦੁਬਾਰਾ ਪਾਵਰ 'ਚ ਕਿਹਨੇ ਲਿਆਂਦਾ? ਲੋਕ ਨਹੀਂ ਭੁੱਲੇ, ਬੇਅਦਬੀ ਨਹੀਂ ਭੁੱਲੇ ਲੋਕ। ਜੋ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਸਾਰੇ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਵਰਤਿਆ ਗਿਆ, ਬਿਹੇਵ ਕੀਤਾ ਗਿਆ, ਘਰ ਬੁਲਾਇਆ ਗਿਆ, ਰਾਮ ਰਹੀਮ ਦੀ ਫਿਲਮ ਚਲਾਉਣ ਲਈ ਬੜਾ ਕੁਛ ਕੀਤਾ ਗਿਆ, ਔਰ ਸਾਰੀਆਂ ਗੱਲਾਂ ਮਾਫੀ ਤੋਂ ਲੈ ਕੇ ਸਾਰੀਆਂ ਗੱਲਾਂ ਲੋਕਾਂ ਦੇ ਮਨਾਂ 'ਚ ਯਾਦ ਨੇ। ਇਹ ਗੱਲ ਹੁਣ ਸਪਸ਼ਟ ਹੋ ਗਈ। ਇਹਨਾਂ ਨੂੰ ਥੋੜ੍ਹਾ ਮੁੜ ਵਿਚਾਰਨ ਦੀ ਲੋੜ ਹੈ। ਜਦੋਂ ਕੋਈ ਵੀ ਕਹਿੰਦਾ ਵੀ ਏਕਤਾ ਤੋਂ ਬਿਨਾਂ ਗੱਲ ਨਹੀਂ ਬਣਨੀ, ਏਕਤਾ ਹੋਣੀ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਛੱਡਣਾ ਨਹੀਂ। ਜੇ ਸੁਖਬੀਰ ਸਿੰਘ ਬਾਦਲ ਨੇ ਕੁਰਸੀ ਛੱਡਣੀ ਹੁੰਦੀ, ਫਿਰ ਤਾਂ ਦੋ ਦਸੰਬਰ ਦਾ ਹੁਕਮਨਾਮਾ ਵੀ ਮੰਨ ਲੈਣਾ ਸੀ। ਸੋ ਲੁਧਿਆਣੇ ਦੀ ਇਸ ਚੋਣ ਨੇ ਇਹਨਾਂ ਨੂੰ ਵੀ ਸੰਕੇਤ ਦਿੱਤਾ ਕਿ ਅਕਾਲੀ ਦਲ ਦਾ ਹਾਲ ਕੋਈ ਜ਼ਿਆਦਾ ਹਾਲ ਦੀ ਘੜੀ ਵਧੀਆ ਨਹੀਂ। ਹੁਣ ਆ ਜਾਓ ਚਾਰੇ ਪਾਰਟੀਆਂ ਤੋਂ ਬਾਅਦ ਕੇਜਰੀਵਾਲ। ਕੇਜਰੀਵਾਲ ਅੱਜ ਬਹੁਤ ਖੁਸ਼। ਦੂਜਾ ਕਾਰਨ ਖੁਸ਼ੀ ਦਾ, ਇੱਥੇ ਤਾਂ ਚਲੋ ਮੰਨ ਲੈਂਦੇ ਹਾਂ ਕਿ ਸਰਕਾਰ ਇਹਨਾਂ ਦੀ ਸੀ, ਜਿੱਤ ਲਏ, ਅਤੇ ਗੁਜਰਾਤ ਦੇ ਵਿੱਚ ਤਾਂ ਇਹਨਾਂ ਦੀ ਸਰਕਾਰ ਨਹੀਂ ਸੀ। ਜਿਹੜੀ ਇਹਨਾਂ ਦੀ ਸੀਟ ਭਾਜਪਾ ਨੇ ਚੋਰੀ ਕੀਤੀ ਸੀ, ਉੱਥੇ ਵੀ ਐਮ ਐਲ ਏ ਜਿਤਾ ਲਿਆ ਇਹਨਾਂ ਨੇ ਆਪਦਾ। ਤੋ ਇਹਦਾ ਮਤਲਬ ਖੁਸ਼ੀ ਦਾ ਕਾਰਨ ਤਾਂ ਹੈ ਕਿ ਦੋ ਐਮ ਐਲ ਏ ਜਿੱਤੇ, ਇੱਕ ਗੁਜਰਾਤ ਦੇ ਵਿੱਚ, ਇੱਕ ਪੰਜਾਬ ਦੇ ਵਿੱਚ। ਦਿੱਲੀ ਦੀ ਹਾਰ ਤੋਂ ਬਾਅਦ ਇਹ ਵੱਡਾ ਉਹਨਾਂ ਨੂੰ, ਉਹਨਾਂ ਲਈ ਤਾਂ ਸ਼ਗਨ ਹੀ ਹੈ ਇੱਕ ਕਿਸਮ ਦਾ ਕਿ ਕਹਾਣੀ ਰਿਵਾਈਵ ਹੋ ਸਕਦੀ ਹੈ। ਅਤੇ ਲੇਕਿਨ ਇੱਕ ਗੱਲ ਜ਼ਰੂਰ ਵਾਪਰੀ ਹੈ ਸਾਰੀ ਇਲੈਕਸ਼ਨ ਦੇ ਵਿੱਚ। ਪਹਿਲੀ ਤਾਂ ਗੱਲ ਇਹ ਮੈਨੂੰ ਬੜਾ ਦੁੱਖ ਹੈ ਕਿ ਸਾਰੀ ਇਲੈਕਸ਼ਨ ਦੇ ਵਿੱਚ ਮੈਂ ਲੱਭਦਾ ਰਿਹਾ ਕਿ ਕੋਈ ਵੀ ਪਾਰਟੀ ਦਾ ਨੇਤਾ ਕੋਈ ਵੀ ਗੱਲ ਮੁੱਦਿਆਂ ਦੀ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ, ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰਦੇ, ਬੁੱਢੇ ਨਾਲੇ ਨੂੰ ਲੈ ਕੇ ਆਪਦੀ ਆਪਦੀ ਕੋਈ ਪਹੁੰਚ ਦੱਸਦੇ ਕਿ ਉਹਨੂੰ ਐਡਰੈਸ ਕਰਦੇ, ਉਹ ਸਮੱਸਿਆ ਨੂੰ ਨਹੀਂ ਕੀਤਾ। ਕੀ ਐਡਰੈਸ ਕੀਤਾ? ਇੱਕ ਦੂਜੇ 'ਤੇ ਲਾਂਛਨ ਲਾਏ। ਕੀ ਐਡਰੈਸ ਕੀਤਾ? ਜਿਹੜੇ ਮੁੱਦੇ ਗਾਇਬ ਕਰਕੇ ਜਿਹੜੇ ਆਪਸ ਇੱਕ ਜਿਹੜੇ ਜਿਹਨੂੰ ਕਹਿੰਦੇ ਨੇ ਕਿ ਲੋਕਲ ਇਸ਼ੂਜ਼, ਇੱਕ ਦੂਜੇ ਦੇ ਵੀ ਇਹਨੂੰ ਸਰਾਭੇ ਦਾ ਨਾਂ ਨਹੀਂ ਪਤਾ, ਰੇਖਾ ਗੁਪਤਾ ਨੇ ਕਰਤਾਰਪੁਰ ਨੂੰ ਕਰਤਾਰ ਸਿੰਘ ਕਹਿਤਾ, ਇਹਨੇ ਕਰਤਾਰ ਸਿੰਘ ਸਰਾਭਾ ਨੂੰ ਸਰਾਭਾ ਸਿੰਘ ਕਹਿਤਾ, ਇਹੋ ਜਿਹੀਆਂ ਗੱਲਾਂ 'ਤੇ ਜ਼ਿਆਦਾ ਜ਼ੋਰ ਦਿੱਤਾ ਗਿਆ। ਯਾਨੀ ਪੰਜਾਬ ਦੇ ਬੁਨਿਆਦੀ ਮੁੱਦੇ ਬਿਲਕੁਲ ਗਾਇਬ ਰਹੇ। ਮੈਨੂੰ ਲੱਗਦਾ ਸੀ ਲੁਧਿਆਣੇ ਦਾ ਜਿਹੜਾ ਚੌਵੀ ਇੱਕ ਚੌਵੀ ਹਜ਼ਾਰ ਏਕੜ ਲੈਂਡ ਪਾਲਿਸੀ 'ਤੇ ਗੱਲ ਕਰਨੀ ਹੈ, ਉਹ ਮੁੱਦਾ ਜਿਹੜਾ ਉਹ ਹਾਵੀ ਰਹੇਗਾ, ਨਹੀਂ ਹੋਇਆ। ਹਾਂ, ਇੱਕ ਮੁੱਦਾ ਜ਼ਰੂਰ ਇਹਨਾਂ ਨੇ ਬਣਾਤਾ, ਉਹ ਮੁੱਦਾ ਸੀ ਦਿੱਲੀ ਬਨਾਮ ਪੰਜਾਬ, ਦਿੱਲੀ ਦੀ ਪੰਜਾਬ 'ਚ ਦਖਲਅੰਦਾਜ਼ੀ, ਦਿੱਲੀ ਵਾਲਿਆਂ ਦੇ ਦਾ ਰਾਜ ਕਰਨ ਦਾ ਸਿੱਧ ਸਿੱਧੇ ਤੌਰ 'ਤੇ ਜਿਹੜਾ ਢੰਗ ਹੈ ਉਹਨੂੰ ਐਕਸਪੋਜ਼ ਕੀਤਾ ਗਿਆ। ਇੱਥੇ ਇਹ ਕਿਹਾ ਗਿਆ ਕਿ ਦਿੱਲੀ ਵਾਲੇ ਰਾਜ ਕਰਦੇ ਨੇ, ਦਿੱਲੀ ਵਾਲੇ ਰਾਜ ਸਭਾ 'ਚ ਜਾਂਦੇ ਨੇ, ਦਿੱਲੀ ਦਿੱਲੀ ਹੋ ਰਹੀ ਹੈ, ਪੰਜਾਬੀਆਂ ਨੂੰ ਪੁੱਛਿਆ ਨਹੀਂ ਜਾ ਰਿਹਾ, ਭਗਵੰਤ ਮਾਨ ਡੰਮੀ ਮੁੱਖ ਮੰਤਰੀ ਹੈ। ਇਹ ਬਿਰਤਾਂਤ ਸਿਰਜਣ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਵਿਰੋਧੀ ਨੇ ਆਮ ਆਦਮੀ ਪਾਰਟੀ ਤੋਂ, ਭਾਵੇਂ ਭਾਜਪਾ ਹੈ ਅਤੇ ਭਾਵੇਂ ਉਹ ਭਾਰਤ ਭੂਸ਼ਣ ਆਸ਼ੂ, ਰੇਖਾ ਗੁਪਤਾ, ਸੁਨੀਲ ਜਾਖੜ ਅਤੇ ਦੂਜੇ ਸ ਆਪਣੇ ਸੁਖਬੀਰ ਸਿੰਘ ਬਾਦਲ ਸਾਹਿਬ, ਇਹ ਸਾਰੇ ਇਹ ਗੱਲ 'ਚ ਕਾਮਯਾਬ ਹੋ ਗਏ। ਸ਼ਾਇਦ ਇਸੇ ਕਾਮਯਾਬੀ ਦਾ ਕਾਰਨ ਇਹ ਹੋਇਆ ਕਿ ਵਿਡਰਾ ਕਰ ਲਿਆ ਜਿਹੜਾ ਕੇਜਰੀਵਾਲ ਨੇ। ਸ਼ੁਰੂ 'ਚ ਤਾਂ ਇਹੀ ਕਿਹਾ ਜਾਂਦਾ ਸੀ ਕਿ ਕੇਜਰੀਵਾਲ ਲਈ ਇਹ ਤਿਆਰੀ ਹੈ ਕਿ ਰਾਜ ਸਭਾ 'ਚ ਉਹਨੂੰ ਭੇਜਣਾ, ਤੇ ਅੱਜ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਤਾਂ ਨਹੀਂ ਜਾਂਦਾ, ਤੁਸੀਂ ਤਾਂ ਮੈਨੂੰ ਕਈ ਵਾਰੀ ਭੇਜਤਾ, ਇਹ ਮੈਂ ਡਿਕਲੇਅਰ ਕਰਦਾ ਕਿ ਮੈਂ ਰਾਜ ਸਭਾ 'ਚ ਨਹੀਂ ਜਾਂਦਾ। ਇਹ ਸਾਡਾ ਪੋਲੀਟੀਕਲ ਅਫੇਅਰ ਕਮੇਟੀ ਫੈਸਲਾ ਕਰੂ। ਹੁਣ ਤੱਕ ਜਿਵੇਂ ਫੈਸਲੇ ਪੋਲੀਟੀਕਲ ਅਫੇਅਰ ਹੀ ਕਰਦੀ ਹੁੰਦੀ ਹੈ, ਲੇਕਿਨ ਰਾਜ ਸਭਾ 'ਚ ਜਾਊ ਕੌਣ, ਇਹ ਹੁਣ ਵੱਡਾ ਕਈ ਗੱਲਾਂ ਚੱਲਦੀਆਂ ਨੇ, ਚੱਲਣੀਆਂ ਵੀ ਚਾਹੀਦੀਆਂ ਨੇ। ਜੇ ਤਾਂ ਗੈਰ ਪੰਜਾਬੀ, ਹੁਣ ਤੱਕ ਤਾਂ ਕੋਈ ਗੈਰ ਪੰਜਾਬੀ ਭੇਜੇ ਨੇ, ਜੇ ਤਾਂ ਗੈਰ ਪੰਜਾਬੀ ਭੇਜਣਾ ਫਿਰ ਤਾਂ ਮਨੀਸ਼ ਸਿਸੋਦੀਆ ਵੀ ਹੋ ਸਕਦਾ, ਕੇਜਰੀਵਾਲ ਨਾ ਸਹੀ ਮਨੀਸ਼ ਸਿਸੋਦੀਆ ਵੀ, ਇੱਕੋ ਜਿਹੀ ਗੱਲ ਹੈ। ਵੈਸੇ ਵੀ ਮਨੀਸ਼ ਸਿਸੋਦੀਆ 'ਤੇ ਗ੍ਰਿਫਤਾਰੀ ਦੀ ਤਲਵਾਰ ਲਟਕਦੀ ਹੈ। ਇੱਕ ਇੱਕ ਕਮਰਾ ਜਿਹੜਾ ਹੈ ਪੱਚੀ ਲੱਖ ਰੁਪਏ ਦਾ ਬਣਾਇਆ, ਦੋ ਹਜ਼ਾਰ ਕਮਰੇ ਬਣਾਏ ਨੇ, ਦੋ ਹਜ਼ਾਰ ਕਰੋੜ ਦਾ ਚੱਲਦਾ ਉੱਥੇ ਜਿਹੜਾ ਕੇਸ ਹੈ, ਜਿਹੜੀ ਕ੍ਰਾਈਮ ਬਿਊਰੋ ਕਰ ਰਹੀ ਹੈ ਇਨਵੈਸਟੀਗੇਟ, ਉਹਦਾ ਉਹ ਵੀ ਹੋ ਸਕਦਾ। ਅਤੇ ਕੋਈ ਕੁਛ ਵੀ ਨਹੀਂ, ਕੋਈ ਮਾਨ ਸਾਹਿਬ ਨੂੰ ਵੀ ਕਹਿ ਸਕਦੇ ਨੇ ਤੁਸੀਂ ਰਾਜ ਸਭਾ 'ਚ ਬਹੁਤ ਵਧੀਆ ਬੋਲਦੇ ਹੋ, ਇੱਥੇ ਕੁਛ ਵੀ ਹੋ ਸਕਦਾ। ਜਿਹੜੀ ਇਹ ਗੱਲ ਤਾਂ ਜਿਹੜੀ ਹੈ ਦੇਖਣੀ ਪਏਗੀ, ਇਹ ਗੱਲ ਤਾਂ ਨਾਲ ਲਗਾਤਾਰ ਚੱਲ ਰਹੀ ਹੈ ਕਿ ਉੱਥੇ ਹੋਏਗਾ ਕੀ। ਲੇਕਿਨ ਇੱਕ ਗੱਲ ਮੈਨੂੰ ਲੱਗਦਾ ਕਿ ਇਸ ਵਰਤਾਂਤ ਨੇ ਜਿਹੜਾ ਸਿਰਜਿਆ ਗਿਆ ਕਿ ਦਿੱਲੀ ਵਾਲੇ ਰਾਜ ਕਰਦੇ ਨੇ, ਕੇਜਰੀਵਾਲ ਨੂੰ ਇਹ ਗੱਲ ਵਿਡਰਾ ਕਰਨ ਲਈ ਮਜਬੂਰ ਕੀਤਾ, ਕਿਉਂਕਿ ਇਹ ਸਵਾਲ ਅਕਸਰ ਕੀਤਾ ਜਾਂਦਾ ਸੀ ਭਾਰਤ ਭੂਸ਼ਣ ਆਸ਼ੂ, ਸਾਨੂੰ ਦੱਸੋ ਤਾਂ ਸਹੀ, ਜਦੋਂ ਸੰਜੀਵ ਅਰੋੜਾ ਜਿੱਤ ਗਿਆ ਤੇ ਦਿੱਲੀ ਜਾਊ ਕੌਣ ਰਾਜ ਸਭਾ 'ਚ? ਉਸ ਕਰਕੇ ਸ਼ਾਇਦ ਕਿਉਂਕਿ ਸਤਾਈ ਦੀ ਇਲੈਕਸ਼ਨ 'ਚ ਵੀ ਇਹ ਮੁੱਦਾ ਚੱਲੂਗਾ। ਮੈਂ ਇਹਨੂੰ ਜੇ ਅੱਜ ਦੀ ਵੀਡੀਓ ਨੂੰ ਸਮ ਅਪ ਕਰਾਂ ਇਸ ਲੈਵਲ 'ਤੇ ਕਰ ਸਕਦਾ ਕਿ ਇਹਦੇ 'ਚ ਕੁਛ ਨਹੀਂ ਨਿਕਲਣਾ। ਇਹ ਮੰਤਰੀ ਬਣ ਜਾਊਗਾ ਸੰਜੀਵ ਅਰੋੜਾ, ਇਹ 'ਚ ਕੋਈ ਦੋ ਰਾਵਾਂ ਨਹੀਂ, ਮਤਲਬ ਰਾਜ ਸਭਾ 'ਚ ਕੋਈ ਚਲਾ ਜਾਊ, ਲੇਕਿਨ ਸਤਾਈ ਲਈ ਇੱਕ ਮੁੱਦਾ ਉਰੇ ਜਿਹੜਾ ਹੈ ਡੇਢ ਸਾਲ ਹੁਣ ਚੱਲਣਾ, ਉਹ ਦਿੱਲੀ ਬਨਾਮ ਪੰਜਾਬ ਚੱਲਣਾ। ਇਹ ਮੁੱਦਾ ਇਸ ਇਲੈਕਸ਼ਨ ਨੇ ਜ਼ਰੂਰ ਦੇਤਾ। ਪਿਆਰੇ ਦਰਸ਼ਕੋ, ਲਗਾਤਾਰ ਆਪਾਂ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।